ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news zero ਅਠਾਈ Sach di Awaz। ਸੋ ਸਾਡੇ ਨਾਲ ਬਾਈ ਲਛਮਣ ਸਿੰਘ ਜੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਅਤੇ ਬਹੁਤ ਬਹੁਤ ਧੰਨਵਾਦ Sach di Awaz zero ਬਾਈ ਅਠਾਈ ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਛਾ ਬਾਈ ਜੀ, ਮਾੜਾ ਜਿਹਾ ਮਾਫ ਕਰਨਾ, ਤੁਸੀਂ ਆਪਣੀ ਯੂਨੀਅਨ ਦਾ ਦੱਸੋਗੇ ਕਿਹੜੀ ਯੂਨੀਅਨ ਨਾਲ ਰਿਲੇਟਿਵ ਹੋ? ਬਾਈ ਜੀ ਸੂਬਾ ਪ੍ਰਧਾਨ ਨੇ।
ਸਾਡੀ ਯੂਨੀਅਨ ਜੀ ਸਾਬਕਾ ਐਕਸਮੈਨ ਆ ਅਤੇ ਸਿਵਲ ਵੀਰ ਨੇ ਜੋ ਟ੍ਰੇਨਿੰਗਾਂ ਕਰਕੇ ਕਿੱਤੇ ਵਿੱਚ ਆਏ ਹੋਏ ਨੇ, ਮਤਲਬ ਵੀ ਆਏ ਦਾ ਕਿਸੇ ਵੀ ਅਦਾਰੇ 'ਚ ਗੰਨਮੈਨ ਜਾਂ ਗਾਰਡ ਦੀ ਡਿਊਟੀ ਕਰਦਾ ਗਾ।
ਜੀ।
ਸਾਡੀ ਉਹਨਾਂ ਨਾਲ ਸੰਬੰਧਿਤ ਯੂਨੀਅਨ ਆ, ਉਹਨਾਂ ਦੇ ਹੱਕਾਂ ਲਈ ਅਸੀਂ ਲੜਾਈ ਲੜ ਰਹੇ ਹਾਂਗੇ ਅਤੇ ਉਹਦੇ ਲਈ ਸੰਘਰਸ਼ ਆ ਜੋ ਸਾਡਾ ਦੋ ਹਜ਼ਾਰ ਬਾਈ ਤੋਂ ਵਿੱਢਿਆ ਹੋਇਆ ਹੈਗਾ।
ਅੱਛਾ ਬਾਈ ਜੀ, ਅੱਜ ਤੁਸੀਂ ਸੰਗਰੂਰ ਦੇ ਵਿੱਚ ਆਏ ਸੀ, ਇੱਕ ਖਾਸ ਮਤਲਬ ਕੋਈ ਮਿਸ਼ਨ ਸੀਗਾ ਤੁਹਾਡਾ, ਕਿਸੇ ਆਪਣੇ ਖਾਸ ਮਤੇ ਨੂੰ ਲੈ ਕੇ ਆਏ ਸੀ। ਅੱਜ ਤੁਸੀਂ ਮਤਲਬ ਜੋ ਰੂਲਰ ਪਾਰਟੀ ਹੈ ਉਹਨਾਂ ਦੇ ਜੋ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਉਹਨਾਂ ਨੂੰ ਵੀ ਮਿਲੇ ਸੀ, ਕੀ ਗੱਲਬਾਤ ਹੋਈ?
ਅੱਜ ਅਸੀਂ ਮਾਣਯੋਗ ਵਿੱਤ ਮੰਤਰੀ ਜੀ ਨੂੰ ਇੱਕ ਸੱਦਾ ਦਿੱਤਾ ਗਿਆ ਅਤੇ ਮੀਟਿੰਗ ਲਈ ਇੱਕ ਮੰਗ ਪੱਤਰ ਦਿੱਤਾ। ਉਹਦਾ ਉਦੇਸ਼ ਆ ਮੀਟਿੰਗ ਲਈ ਵੀ ਜਿਸ ਤਰ੍ਹਾਂ ਅਸੀਂ ਕੋਆਪਰੇਟ ਬੈਂਕਾਂ ਵਿੱਚ ਕੰਮ ਕਰਦੇ ਹਾਂ, ਜੋ ਕਿ ਪੰਜਾਬ ਸਰਕਾਰ ਦਾ ਅਦਾਰਾ ਹੈਗਾ, ਜਿਹਨੂੰ ਕਿ ਨਬਾਰਡ ਸੰਸਥਾ ਚਲਾ ਰਹੀ ਹੈਗੀ।
ਜੀ।
ਤੁਸੀਂ ਅਕਸਰ ਦੇਖਿਆ ਹੋਣਾ ਜੀ ਪੱਤਰਕਾਰ ਸਾਹਿਬ ਵੀ ਜਿੰਨੇ ਵੀ ਤੁਸੀਂ ਅਖਬਾਰਾਂ ਦੀਆਂ ਸੁਰਖੀਆਂ ਦੇਖਦੇ ਹੋ, ਉਹਨਾਂ ਵਿੱਚ ਮੀਟਿੰਗਾਂ ਸਿਰਫ ਜਾਂ ਮਤਲਬ ਲਾ ਲਾ ਵੀ ਟੀਚਰ ਨਾਲ ਮੀਟਿੰਗਾਂ ਦਿਖਾਈ ਜਾਂਦੇ ਨੇ ਜਾਂ ਬਿਜਲੀ ਬੋਰਡ ਜਾਂ ਹੋਰ ਨਾਲ, ਕਦੇ ਵੀ ਕੋਆਪਰੇਟ ਬੈਂਕ ਦਾ ਕਦੇ ਵੀ ਨਾਮ ਨਹੀਂ ਆਇਆ ਹੋਣਾ।
ਜੀ। ਜੀ।
ਇਹ ਨਾਂ ਜਦੋਂ ਅਸੀਂ ਦੋ ਹਜ਼ਾਰ ਬਾਈ 'ਚ ਯੂਨੀਅਨ ਦਾ ਰਜਿਸਟਰਡ ਕਰਾਈ ਹੈ ਅਤੇ ਚਮਕਾਈ ਹੈ, ਸਾਰੇ ਵੀਰਾਂ ਨੂੰ ਨਾਂ ਨਾਲ ਲੈ ਕੇ ਚੱਲਿਆ।
ਜੀ।
ਇਸੀ ਵਿੱਤ ਮੰਤਰੀ ਨਾਲ ਪਹਿਲਾਂ ਵੀ ਸੈਕਟਰੀਏਟ ਵਿਖੇ ਮੀਟਿੰਗ ਕਰ ਚੁੱਕਿਆ ਇਕੱਤੀ ਮਾਰਚ ਇਕੱਤੀ ਅਗਸਤ ਤੇਈ ਨੂੰ, ਅਤੇ ਹੁਣ ਫੇਰ ਇੱਕ ਮੀਟਿੰਗ ਦਾ ਸੱਦਾ ਦਿੱਤਾ ਗਾ।
ਜੀ। ਜੀ। ਅੱਛਾ ਪ੍ਰਧਾਨ ਜੀ, ਅੱਜ ਕੋਈ ਵਿੱਤ ਮੰਤਰੀ ਸਾਹਿਬ ਨਾਲ ਤੁਹਾਡੀ ਮਤਲਬ ਗੱਲਬਾਤ ਤਾਂ ਹੋਈ, ਕੋਈ ਲਿਖਤੀ ਰੂਪ ਦੇ ਵਿੱਚ ਤੁਸੀਂ ਉਹਨਾਂ ਨੂੰ ਕੋਈ ਮੰਗ ਪੱਤਰ ਜਾਂ ਕੋਈ ਮੈਮੋਰੰਡਮ ਵਗੈਰਾ ਦਿੱਤਾ?
ਅਸੀਂ ਅੱਜ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਿਹਦਾ ਕਿ ਡੀ ਓ ਨੰਬਰ ਬਵੰਜਾ ਗਾ।
ਜੀ।
ਉਸ 'ਤੇ ਵਿੱਤ ਮੰਤਰੀ ਨੇ ਮੌਕੇ 'ਤੇ ਹੀ ਐਕਸ਼ਨ ਲੈਂਦਿਆਂ ਆਪਣੇ ਜੋ ਉਹਨਾਂ ਦੇ ਓ ਐਸ ਡੀ ਨੇ ਤਪਿੰਦਰਜੀਤ ਸਿੰਘ ਜੀ ਸੋਹੀ, ਉਹਨਾਂ ਨੂੰ ਮੌਕੇ 'ਤੇ ਹੀ ਕਿਹਾ ਵੀ ਇਹਨਾਂ ਦੀ ਜੋ ਮੀਟਿੰਗ ਆ ਅਗਲੇ ਹਫ਼ਤੇ ਸੈਕਟਰੀਏਟ ਵਿਖੇ ਕਰਾਈ ਜਾਵੇ ਛੇ ਜਲਦੀ ਤੋਂ ਜਲਦੀ।
ਜੀ। ਜੀ। ਬਾਜੀ, ਸੋ ਆਪਾਂ ਗੱਲਬਾਤ ਕਰ ਰਹੇ ਸੀ ਜੋ civil gunman guard contractor worker trade union ਦੇ ਸੂਬਾ ਪ੍ਰਧਾਨ ਬਾਈ ਲਛਮਣ ਸਿੰਘ ਜੀ ਨੇ। ਸੋ ਇਹਨਾਂ ਦੇ ਕਹਿਣ ਮੁਤਾਬਕ ਅੱਜ ਸਾਡੀ ਵਿੱਤ ਮੰਤਰੀ ਸ੍ਰੀ ਹਰਪਾਲ ਸਿੰਘ ਜੀ ਚੀਮਾ ਨਾਲ ਖਾਸ ਗੱਲਬਾਤ ਹੋਈ ਅਤੇ ਉਹਨਾਂ ਨੇ ਸਾਨੂੰ ਭਰੋਸਾ ਵੀ ਦਿੱਤਾ ਕਿ ਜੋ ਤੁਹਾਡਾ ਮੰਗ ਪੱਤਰ ਹੈ, ਜੋ ਤੁਹਾਡਾ ਮੈਮੋਰੰਡਮ ਹੈ, ਇਹਨੂੰ ਪਹਿਲ ਦੇ ਆਧਾਰ 'ਤੇ ਇਹ 'ਤੇ ਵਿਚਾਰ ਕਰਕੇ ਜੋ ਤੁਹਾਡੀਆਂ ਮੰਗਾਂ ਨੇ, ਜੋ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇਗਾ। ਸੋ ਬਾਈ ਜੀ, ਤੁਸੀਂ ਮਤਲਬ ਹੋਰ ਕ ਮਤਲਬ ਤੁਹਾਡੇ ਜਿਹੜੇ ਸਾਥੀ ਹੈ ਇਸ ਯੂਨੀਅਨ ਦੇ ਨਾਲ ਜੁੜਨ ਵਾਸਤੇ ਉਹਨਾਂ ਨੂੰ ਕੁਛ ਕਹਿਣਾ ਚਾਹੋਗੇ?
ਬਿਲਕੁਲ ਕਹਿਣਾ ਚਾਹੁੰਦਾ ਦੀ ਆਵਾਜ਼ ਚੈਨਲ ਦੇ ਮਾਧਿਅਮ ਰਾਹੀਂ ਮੈਂ ਜਿੰਨੇ ਵੀ ਮਤਲਬ ਇਸ ਲਾਈਨ 'ਚ ਪਏ ਹੋਏ ਨੇ, ਚਾਹੇ ਉਹ ਸਾਬਕਾ ਸੈਨਿਕ ਵੀਰ ਨੇ, ਚਾਹੇ ਉਹ ਸਿਵਲ ਵੀਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਸਾਡੀ ਯੂਨੀਅਨ ਨਾਲ ਜੁੜਨਾ ਚਾਹੀਦਾ, ਕਿਉਂਕਿ ਇਸ ਠੇਕੇਦਾਰੀ ਸਿਸਟਮ ਆ ਜੋ ਨੱਬੇ ਤੋਂ ਚੱਲ ਰਿਹਾ, ਨੱਬੇ ਤੋਂ ਲੈ ਕੇ ਅੱਜ ਪੱਚੀ ਚੱਲ ਪਿਆ।
ਜੀ,
ਜੇ ਇਸੇ ਤਰ੍ਹਾਂ ਤੁਸੀਂ ਸੁੱਤੇ ਰਹੇ, ਤੁਹਾਨੂੰ ਇਹ ਵੱਖ-ਵੱਖ ਸਿਕਿਉਰਿਟੀ ਵਾਲੇ ਤੁਹਾਡੇ ਇਸੇ ਤਰ੍ਹਾਂ ਹੱਕ ਖਾਂਦੇ ਰਹਿਣਗੇ, ਜਦ ਕਿ ਤੁਹਾਡੀ ਡਿਊਟੀ ਰਿਸਕ ਭਰੀ ਹੈਗੀ, ਤੁਹਾਡੇ 'ਤੇ ਪੂਰੇ ਤੇ ਪੂਰੇ ਅਦਾਰੇ ਦਾ ਬੋਝ ਹੁੰਦਾ ਗਾ ਜਿੱਥੇ ਤੁਹਾਡੀ ਡਿਊਟੀ ਹੁੰਦੀ ਹੈਗੀ। ਇਸ ਕਰਕੇ ਜੇ ਆਪਾਂ ਸਾਰੇ ਵੀਰ ਇਕੱਠੇ ਹੋਵਾਂਗੇ ਤਾਂ ਸਰਕਾਰ ਤੋਂ ਕੋਈ ਨਾ ਕੋਈ ਹੱਕ ਲਵਾਂਗੇ ਆਪਣੇ ਲਈ, ਕਿਉਂਕਿ ਆਪਾਂ ਨੂੰ ਹੱਕ ਜੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਸਾਨੂੰ, ਮੈਂ ਤਾਂ ਇਹ ਕਹਿਣਾ ਵੀ ਪੰਜਾਬ ਸਰਕਾਰ ਨੂੰ ਸਾਨੂੰ ਹੋਮਗਾਰਡ ਦਾ ਦਰਜਾ ਦੇਣਾ ਚਾਹੀਦਾ, ਸਾਡੀ ਉਹਨਾਂ ਦੇ ਮੁਕਾਬਲੇ ਦਿੱਲੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਐਜ ਦਾ ਬੈਲਟ ਪਾ ਕੇ ਅਤੇ ਗੰਨ ਚੱਕ ਕੇ ਡਿਊਟੀ ਕਰਦੇ ਹਾਂ ਜਾਂ ਡਾਂਗਾ ਲੈ ਕੇ ਡਿਊਟੀ ਕਰਦੇ ਹਾਂ, ਪਰ ਸਾਨੂੰ ਜੋ ਗੌਰਮੈਂਟ ਨੇ ਵੱਖ-ਵੱਖ ਸਿਕਿਉਰਿਟੀ ਵਾਲਿਆਂ ਨੂੰ ਲਾਇਸੈਂਸ ਦੇ ਕੇ ਸਾਨੂੰ ਲੁੱਟਿਆ ਜਾ ਰਿਹਾ ਹੈਗਾ ਔਰ ਸਾਨੂੰ ਕਿਸੇ ਵੀ ਤਰ੍ਹਾਂ ਦੀ ਯੂਨੀਅਨ 'ਚ ਨਾ ਆਉਣ ਦੇ ਸਭ ਤੋਂ ਪਹਿਲਾਂ ਹਦਾਇਤ ਦਿੱਤੀ ਜਾਂਦੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਯੂਨੀਅਨ 'ਚ ਆਉਣਗੇ ਤਾਂ ਇਹ ਆਪਦੇ ਹੱਕ ਮੰਗਣਗੇ। ਇਸ ਕਰਕੇ ਹੱਕ ਮੰਗਣ ਲਈ ਜੋ ਸਾਨੂੰ ਸੰਘਰਸ਼ ਕਰਨਾ ਪਊਗਾ, ਇਹ ਉਹ ਪੰਜਾਬ ਆ, ਇਹ ਉਹ ਗੁਰੂਆਂ ਦੀ ਧਰਤੀ ਆ। ਆਪਣੇ ਕੋਲੇ ਇੱਕ ਦਸਵੇਂ ਪਾਤਸ਼ਾਹ ਅਤੇ ਦਸੇ ਗੁਰੂ ਸਾਹਿਬ ਇੱਕ ਖਜ਼ਾਨਾ ਛੱਡ ਕੇ ਗਏ ਨੇ ਸੰਘਰਸ਼ ਦਾ, ਆਜ਼ਾਦੀ ਦਾ ਅਤੇ ਉਹ ਵੀਰੋ ਟਾਈਮ ਆ ਚੁੱਕਿਆ ਹਿੰਦੁਸਤਾਨ 'ਚ।
ਜੀ, ਜੀ।
ਤੁਸੀਂ ਅੱਜ ਵੀ ਗੱਲ ਕਰ ਲਓ, ਗੰਨਮੈਨ ਅਤੇ ਗਾਰਡਾਂ ਦੀ ਉੱਚੀ ਗਿਣਤੀ ਆ ਪੂਰੀ ਅੱਸੀ ਲੱਖ ਤੋਂ ਲਗਭਗ ਉੱਪਰ ਆ ਅਤੇ ਆਪਣੇ ਨਾਲ ਚਾਰ ਚਾਰ ਵੋਟ ਲਾ ਲਓ ਵੀ ਆਪਣੀ ਕਿੰਨੀ ਗਿਣਤੀ ਆ ਪੂਰੇ ਹਿੰਦੁਸਤਾਨ 'ਚ।
ਜੀ।
ਪਰ ਗੁਰੂ ਸਾਹਿਬ ਦੇ ਥਾਪੜਾ ਅਨੁਸਾਰ ਇਹ ਲਹਿਰ ਪੰਜਾਬ ਤੋਂ ਹੀ ਪਹਿਲਾਂ ਚੱਲੀ ਆ। ਅੱਜ ਕੋਈ ਜਿੰਨੇ ਵੀ ਆਪਣੇ ਸਤਾਈ ਅਠਾਈ ਸੂਬੇ ਨੇ, ਕਿਸੇ 'ਚ ਗੰਨਮੈਨਾਂ ਗਾਰਡਾਂ ਦੀ ਲਹਿਰ ਨਹੀਂ ਉੱਠੀ, ਇਹ ਲਹਿਰ ਸਿਰਫ ਪੰਜਾਬ ਤੋਂ ਉੱਠੀ ਆ। ਔਰ ਮੈਂ ਵੀਰਾਂ ਨੂੰ, ਮੇਰੇ ਸਾਬਕਾ ਸੈਨਿਕ ਵੀਰਾਂ ਨੂੰ ਕਹਿਣਾ, ਉਹ ਸਾਡੇ ਵੱਡੇ ਭਰਾ ਨੇ, ਪਹਿਲਾਂ ਉਹਨਾਂ ਨੇ ਬੜੇ ਬੜੇ ਮੋਰਚੇ ਲਾਏ ਨੇ, ਜਿਹਦੀ ਕਿ ਮਿਸਾਲ ਤੁਸੀਂ ਹੁਣ ਵੀ ਦੇਖਦੇ ਹੋ ਵੀ ਮਾੜੀ ਜਿਹੀ ਆਪਣੀ ਗੁਆਂਢੀ ਮੁਲਕ ਨਾਲ ਲੜਾਈ ਹੋਈ ਆ, ਕਿੰਨਾ ਜੋਸ਼ ਅਤੇ ਕਿੰਨਾ ਇਨਕਲਾਬ ਆਉਂਦਾ ਪੂਰੇ ਹਿੰਦੁਸਤਾਨ 'ਚ ਆਉਂਦਾ। ਜਦੋਂ ਸਾਡਾ ਸਾਬਕਾ ਸੈਨਿਕ ਵੀਰ ਦੁਸ਼ਮਣ ਕੰਨੀ ਨੂੰ ਜਾਂਦਾ ਤਾਂ ਮੈਂ ਨਹੀਂ ਕਹਿੰਦਾ ਵੀ ਹਿੰਦੁਸਤਾਨ ਦਾ ਕੋਈ ਬੱਚਾ ਬੱਚਾ ਰੋਮ ਨਾ ਉੱਠਦਾ ਹੋਵੇ। ਇਸ ਕਰਕੇ ਜਿਹੜੇ ਸਿਵਲ ਵੀਰ ਨੇ ਸਾਡੇ ਬੇਰੁਜ਼ਗਾਰ ਨੇ, ਦਸ ਬਾਰਾਂ ਪੜ੍ਹ ਕੇ ਜਾਂ ਬੀ ਏ ਕਰਕੇ ਇਸ ਕਿੱਤੇ 'ਚ ਪਏ ਨੇ, ਟ੍ਰੇਨਿੰਗਾਂ ਕਰਕੇ, ਉਹਨਾਂ ਵੀਰਾਂ ਨੂੰ ਵੀ ਸਾਨੂੰ ਨਾਲ ਲੈ ਕੇ ਚੱਲਣ, ਸਾਨੂੰ ਸਿਖਾਉਣ, ਅਸੀਂ ਸਾਰੇ ਚੱਲੀਏ। ਕਿਉਂਕਿ ਰੁਜ਼ਗਾਰ ਪੰਜਾਬ ਪੰਜਾਬ 'ਚ ਹੀ ਲਾ ਲਓ ਜੀ, ਅਸੀਂ ਤਿੰਨ ਲੱਖ ਸੈਂਤੀ ਹਜ਼ਾਰ ਤੋਂ ਲਗਭਗ ਉੱਪਰ ਸਾਡੀ ਜੋ ਗਿਣਤੀ ਹੈਗੀ।
ਗਿਣਤੀ ਹੈ
ਦੇਖੋ ਜੇ ਅਸੀਂ ਆਪਦੇ ਨਾਲ ਚਾਰ ਚਾਰ ਜੋੜੀਏ ਤਾਂ ਕਿੰਨੀ ਵੋਟਰ ਆ, ਅਸੀਂ ਕਿੰਨੇ ਹੱਕ ਲੈ ਸਕਦੇ ਹਾਂ। ਪਰ ਸਾਨੂੰ ਵੱਖ-ਵੱਖ ਵੰਡਣ ਕਰਕੇ, ਜਿਸ ਤਰ੍ਹਾਂ ਕਿ ਆਪਾਂ ਜਿਵੇਂ ਪਹਿਲਾਂ ਅੰਗਰੇਜ਼ਾਂ ਨੇ ਕਰਿਆ, ਉਹੀ ਜੋ ਅੰਗਰੇਜ਼ ਨੇ ਜਿੰਨੇ ਕੋਈ ਅਫਸਰ ਨੇ, ਇਹ ਸੀਨੀਅਰ ਅਫਸਰ ਜੋ ਪਹਿਲਾਂ ਆਪਦੇ ਅਫਸਰਸ਼ਾਹੀ ਕਰਦੇ ਨੇ, ਉਦੋਂ ਬਾਅਦ 'ਚ ਇਹ ਰਿਟਾਇਰਮੈਂਟ ਹੋਣ ਤੋਂ ਬਾਅਦ ਲਾਇਸੈਂਸ ਲੈ ਲੈਂਦੇ ਨੇ, ਕਿਉਂਕਿ ਇਹਨਾਂ ਨੇ ਆਪਣਾ ਰੁਤਬਾ ਅਤੇ ਆਪਦਾ ਖਜ਼ਾਨਾ ਇਹਨਾਂ ਨੇ ਉਨਾ ਹੀ ਭਰਨਾ ਹੁੰਦਾ, ਕਿਉਂਕਿ ਇਹਨਾਂ ਦੇ ਖਰਚੇ ਬਹੁਤ ਵੱਧ ਜਾਂਦੇ ਨੇ।
ਇਹਨਾਂ ਨੇ ਫਿਰ ਇੱਕ ਪਾਲਿਸੀ ਦੇ ਤਹਿਤ ਜਦੋਂ ਇਹ ਸਰਕਾਰਾਂ ਦੇ ਕੰਮ ਕਰਦੇ ਨੇ, ਉਹਨਾਂ ਦੇ ਪਿੱਠੂ ਬਣ ਕੇ ਕਰਦੇ ਨੇ, ਤਾਂ ਉਦੋਂ ਬਾਅਦ 'ਚ ਲਾਇਸੈਂਸ ਲੈ ਲੈਂਦੇ ਨੇ।
ਜੀ।
ਉਹ ਲਾਇਸੈਂਸ 'ਤੇ ਜੀ ਫਿਰ ਇਹਨਾਂ ਨੂੰ ਟੈਂਡਰ ਆਪਦੇ ਹੁੰਦੇ ਨੇ, ਲੈ ਲੈਂਦੇ ਨੇ ਅਤੇ ਉਹ ਹਜ਼ਾਰ ਹਜ਼ਾਰ, ਕਿਸੇ ਕੋਲ ਦੋ ਹਜ਼ਾਰ ਆ, ਕਿਸੇ ਕੋਲ ਪੰਜਾਹ ਹਜ਼ਾਰ ਬੰਦਾ ਕੰਮ ਕਰਦਾ, ਕਿਸੇ ਕੋਲ ਪੱਚੀ ਹਜ਼ਾਰ ਕਰਦਾ, ਫਿਰ ਉਹਨਾਂ ਦਾ ਸ਼ੋਸ਼ਣ ਕਰਦੇ ਨੇ। ਉਹ ਸ਼ੋਸ਼ਣ ਇਹ ਕਰਦੇ ਨੇ ਜੀ, ਹੁਣ ਵੱਖ-ਵੱਖ ਰੇਟ ਵਾਈਜ਼ ਬਣਾਏ ਗਏ ਨੇ।
ਜੀ। ਅੱਛਾ ਪ੍ਰਧਾਨ ਜੀ, ਮੈਂ ਵਿੱਚ ਦੀ ਰੋਕਣਾ ਚਾਹਾਂਗਾ। ਚਲੋ ਇਹ ਤਾਂ ਲੰਮੀ ਗੱਲ ਹੋ ਗਈ। ਅਸਲ ਦੇ ਵਿੱਚ ਚਲੋ ਇਹ ਜੋ ਮਸਲੇ ਆ, ਇਹ ਕਦੇ ਆਪਾਂ ਫੇਰ ਵਿਚਾਰਾਂਗੇ। ਤੁਸੀਂ ਅੱਜ ਆਪਦਾ ਮੈਮੋਰੰਡਮ ਵੀ ਦਿੱਤਾ ਤੇ ਵਿੱਤ ਮੰਤਰੀ ਸਾਹਿਬ ਨਾਲ ਵੀ ਗੱਲਬਾਤ ਵੀ ਹੋਈ। ਉਹਨਾਂ ਦੀ ਗੱਲਬਾਤ ਤੋਂ ਤੁਸੀਂ ਸੰਤੁਸ਼ਟ ਹੋ? ਜਿਹੜੀ ਮੌਕੇ ਦੀ ਸਰਕਾਰ ਆ, ਉਹਦੇ ਕੰਮਾਂ ਕਾਰਾਂ ਤੋਂ ਸੰਤੁਸ਼ਟ ਹੋ?
ਬਿਲਕੁਲ ਸੰਤੁਸ਼ਟ ਹਾਂ ਜੀ। ਸਾਡੇ ਨਾਲ ਅੱਜ ਸਾਡੇ ਜ਼ਿਲ੍ਹੇ ਦੇ ਬਹੁਤ ਕੇ ਪੁਰਾਣੇ ਸੀਨੀਅਰ ਆਗੂ ਨੇਗੇ ਜੀਤ ਮਹਿੰਦਰ ਸਿੰਘ ਸਿੱਧੂ ਜੀ ਸਰਦਾਰ ਉਹ ਸਾਡੇ ਨਾਲ ਗਏ ਨੇ ਅਤੇ ਪਨਸਪ ਦੇ ਚੇਅਰਮੈਨ ਨੇ, ਉਹ ਬਕਾਇਦਾ ਸਾਡੇ ਨਾਲ ਗਏ ਨੇ ਅਤੇ ਉਹਨਾਂ ਨੇ ਸਰਦਾਰ ਹਰਪਾਲ ਸਿੰਘ ਚੀਮਾ ਨੂੰ ਸਾਡੇ ਬਾਰੇ ਬਹੁਤ ਕਿਹਾ ਵੀ ਇਹਨਾਂ ਦੀ ਬਹੁਤ ਰਿਸਕ ਭਰੀ ਜੋ ਆ ਅਤੇ ਇਹਨਾਂ ਦਾ ਛੇਤੀ ਤੋਂ ਛੇਤੀ ਜੋ ਹੱਲ ਕਰਿਆ ਜਾਵੇ।
ਜੀ ਜੀ,
ਔਰ ਸਾਨੂੰ ਪੂਰਾ ਭਰੋਸਾ, ਕਿਉਂਕਿ ਵਿੱਤ ਮੰਤਰੀ ਸਾਹਿਬ ਨੇ ਪਹਿਲਾਂ ਵੀ ਸਾਡੀ ਮੀਟਿੰਗ ਕਰਾਈ ਆ, ਹੁਣ ਵੀ ਸਾਨੂੰ ਆਸ ਆ ਵੀ ਜੋ ਦਿੱਤਾ ਟਾਈਮ ਆ, ਹਫ਼ਤਾ ਦੋ ਹਫ਼ਤੇ, ਉਹਦੇ ਵਿੱਚ ਵਿੱਚ ਸਾਡੀ ਮੀਟਿੰਗ ਕਰਾ ਦੇਣਗੇ। ਮੀਟਿੰਗ ਕਰਾ ਕੇ ਅਸੀਂ ਆਪਦੇ ਹੱਕ ਲਵਾਂਗੇ, ਜਿੰਨੇ ਆਪਦੇ ਸਾਥੀਆਂ ਦੇ ਹੱਕ ਲਏ ਜਾਣਗੇ, ਵੱਧ ਤੋਂ ਵੱਧ ਮੈਂ ਲੈਣ ਦੀ ਕੋਸ਼ਿਸ਼ ਕਰੂੰਗਾ।
ਅੱਛਾ, ਸੋ ਤੁਸੀਂ ਹੋਰ ਮਤਲਬ ਅੱਜ ਬੜੀ ਵਧੀਆ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਧੰਨਵਾਦ ਤਾਂ ਬਹੁਤ ਜ਼ਰੂਰੀ ਵੀ ਬਣਦਾ, ਕਿਉਂਕਿ ਫਿਰ ਵੀ ਪੰਜਾਬ ਦੇ ਵਿੱਤ ਮੰਤਰੀ ਨੇ। ਧੰਨਵਾਦ ਦੇ ਵਿੱਚ ਦੋ ਸ਼ਬਦ ਕਹਿਣਾ ਚਾਹੋਗੇ?
ਬਿਲਕੁਲ ਜੀ, ਧੰਨਵਾਦ ਦੇ ਦੋ ਸ਼ਬਦ ਨਹੀਂ, ਮੈਂ ਚਾਰ ਕਹਿਣਾ। ਚਾਰ ਇਹ ਕਹਿਣਾ, ਇਹਨਾਂ ਤੋਂ ਦੇਖ ਕੇ ਹੀ ਸਾਨੂੰ ਯੂਨੀਅਨਾਂ ਨੂੰ ਜਾਂ ਸਾਨੂੰ ਉਤਸ਼ਾਹ ਮਿਲਦਾ, ਕਿਉਂਕਿ ਸਾਡੇ ਆਪਣੇ ਜ਼ਿਲ੍ਹੇ ਦੇ ਨੇ ਇਹਨਾਂ ਨੇ ਜੀ ਪਹਿਲਾਂ ਜਦੋਂ ਵਕੀਲ ਦੇ ਕਿੱਤੇ 'ਚ ਆਏ ਨੇ ਤਾਂ ਉਦੋਂ ਸਾਡਾ ਵਕੀਲੀ ਖੇਤਰ 'ਚ ਨਾਂ ਚਮਕਾਇਆ, ਜਦ ਕਿ ਉਰੇ ਬੜੇ ਬੜੇ ਧਨਾੜ, ਕੋਈ ਗਰੋਵਰ, ਕੋਈ ਗਰਗ, ਕੋਈ ਕੁਛ ਹੋਰ ਐਦਾਂ ਦੇ ਨਾਂ ਜੋ ਰਿਹਾਇਸ਼ੀ ਤਾਕੜੇ ਸੀਗੇ, ਉਹ ਯੂਨੀਅਨ ਦੇ ਪ੍ਰਧਾਨ ਹੁੰਦੇ ਸੀ।
ਜੀ।
ਸਭ ਤੋਂ ਪਹਿਲਾਂ ਇਹ ਪ੍ਰਧਾਨ ਬਣੇ ਨੇ ਪੇਂਡੂ ਅਤੇ ਇੱਕ ਠੀਕ ਘਰ 'ਚੋਂ, ਔਰ ਇਹਨਾਂ ਦੇ ਫਾਦਰ ਸਾਹਿਬ ਵੀ ਇੰਜੀਨੀਅਰ ਐਕਸਮੈਨ ਸੂਬੇਦਾਰ ਰਿਟਾਇਰਮੈਂਟ ਹੋਏ ਨੇਗੇ। ਸਾਨੂੰ ਬਹੁਤ ਇਹਨਾਂ 'ਤੇ ਗਰਵ ਹੈਗਾ। ਉਸ ਤੋਂ ਬਾਅਦ ਇਹਨਾਂ ਨੇ ਵਿਰੋਧੀ ਧਿਰ ਦੀ ਜੋ ਭੂਮਿਕਾ ਨਿਭਾਈ ਆ, ਫਸਟ ਟਾਈਮ ਜਾ ਕੇ ਐਡੀ ਤਕੜੀ ਕਾਂਗਰਸ ਪਾਰਟੀ ਨਾਲ ਇਹਨਾਂ ਨੇ ਮੌਜੂ ਜੋ ਕਿ ਸੌ ਸਾਲ ਪੁਰਾਣੀ ਆ, ਉਹਨਾਂ ਨਾਲ ਪੰਜ ਸਾਲ ਬਹੁਤ ਟੱਕਰ ਲੈਤੀ ਆ, ਤਾਂ ਅੱਜ ਪਾਰਟੀ ਆ ਜੋ ਨੱਬੇ ਸੀਟਾਂ ਲੈ ਕੇ ਆਈ ਆ। ਹੁਣ ਵਿੱਤ ਮੰਤਰੀ ਹੋਣ ਦੇ ਨਾਤੇ, ਜਦ ਕਿ ਪਹਿਲਾਂ ਇੱਕ ਬਹੁਤ ਵੱਡਾ ਰਜਵਾੜਾ ਵਿੱਤ ਮੰਤਰੀ ਦੀ, ਜਿਹਦੇ ਕੋਲ ਕਿ ਕੋਈ ਜਾਇਦਾਦ ਦਾ ਪਤਾ ਹੀ ਨਹੀਂ ਕਿੰਨੀ ਕੁ ਹੁੰਦੀ ਆ ਇਸ ਕੋਲੇ ਇੱਕ ਆਮ ਘਰ ਚੋਂ ਮੁੰਡਾ ਉੱਠ ਕੇ ਇਹ ਵਿੱਤ ਮੰਤਰੀ ਬਣਿਆ।
ਜੀ,
ਕਦੇ ਵੀ ਪੰਜਾਬ ਦੇ ਜਾਂ ਮਤਲਬ ਲੋਕਾਂ ਲਈ, ਪੰਜਾਬ ਦੇ ਤਰੱਕੀ ਲਈ ਕੋਈ ਵੀ ਕਦਮ ਹੋਵੇ, ਅੱਜ ਤੱਕ ਅਸੀਂ ਮੈਂ ਕਿਸੇ ਅਖਬਾਰ ਦੀ ਸੁਰਖੀ ਨਹੀਂ ਸੁਣਿਆ ਵੀ ਸਰਦਾਰ ਹਰਪਾਲ ਚੀਮਾ ਜੀ ਨੇ ਕਿਹਾ ਵੀ ਖਜ਼ਾਨਾ ਘੱਟ ਆ। ਇਹਨਾਂ ਦੇ ਆਪਣੀਆਂ ਪਾਲਿਸੀਆਂ ਦਾ ਵਰਤਨ ਤੇ ਬਹੁਤ ਬਹੁਤ ਧੰਨਵਾਦ ਆ।
ਵਾਹ ਜੀ ਵਾਹ ਜੀ। ਸੋ ਇਹ ਸਨ ਸਰਦਾਰ ਲਛਮਣ ਸਿੰਘ ਜੀ, ਜੋ ਕਿ civil gunman guard contract worker trade union ਦੇ ਸੂਬਾ ਪ੍ਰਧਾਨ ਨੇ। ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਸੋ ਤੁਸੀਂ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਪ੍ਰਧਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।